ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ Baba Hazara Singh Ji ਦੇ ਬਚਨਾਂ ਦੇ ਵਿੱਚੋਂ ਇੱਕ ਸਾਖੀ ਆਪ ਜੀ ਦੇ ਨਾਲ ਸਾਂਝ ਪਾਈਏ। ਸੋ ਬਾਬਾ ਜੀ ਨੇ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਕਈਆਂ ਜੀਵਾਂ ਦਾ ਭਲਾ ਕੀਤਾ। ਸੋ ਕਈਆਂ ਦੇ ਪਰਿਵਾਰ ਬਚਾਏ, ਕਈਆਂ ਦੀਆਂ ਜ਼ਿੰਦਗੀਆਂ ਬਚਾਈਆਂ। ਸੋ ਆਓ ਉਹਨਾਂ ਦੇ ਵਿੱਚ ਹੀ ਇੱਕ ਜੀਵ ਜਿਹੜੀ ਆਪ ਜੀ ਦੇ ਨਾਲ ਸਾਖੀ ਦੀ ਸਾਂਝ ਪਾਉਣ ਲੱਗੇ ਹਾਂ। ਇਹ ਸਾਖੀ ਮਾਤਾ ਸਵਰਨ ਕੌਰ ਜੀ, ਪਿੰਡ ਦਾਖਲਾ, ਉਹਨਾਂ ਦੇ ਵੱਲੋਂ ਸੁਣਾਈ ਗਈ ਸੀ ਕਿ ਉਹਨਾਂ ਉੱਪਰ ਬਾਬਾ ਜੀ ਨੇ ਕਿਵੇਂ ਕਿਰਪਾ ਕੀਤੀ। ਸੋ ਮਾਤਾ ਜੀ ਦੱਸਦੇ ਸਨ ਕਿ ਬਹੁਤ ਸਾਲ ਪਹਿਲਾਂ ਮੇਰੇ ਨੌ ਪੁੱਤ ਵੱਡੇ ਘੁੰਮਣੀ, ਜਿੱਥੇ ਕਿ ਮਾਤਾ ਜੀ ਦੀ ਵੱਡੀ ਧੀ ਵਿਆਹੀ ਸੀ, ਉਸ ਨੂੰ ਮਿਲਣ ਆਏ ਤੇ ਵਾਪਸੀ ਤੇ ਮੇਰੀ ਨੂੰਹ ਨੇ ਆਪਣੇ ਘਰ ਵਾਲੇ ਮਾਤਾ ਸਵਰਨ ਕੌਰ ਜੀ ਦੇ ਪੁੱਤਰ ਨੂੰ ਆਖਣ ਲੱਗੀ ਕਿ ਚਲੋ ਆਪਾਂ ਛੋਟੇ ਘੁੰਮਣੀ ਸੰਤ Baba Hazara Singh Ji ਦੇ ਦਰਸ਼ਨ ਹੀ ਕਰ ਆਈਏ। ਪਰ ਉਦੋਂ ਨਸ਼ਿਆਂ ਦਾ ਬੜਾ ਜ਼ੋਰ ਸੀ, ਜ਼ਿਆਦਾ ਸ਼ਰਾਬ ਦਾ ਹੁੰਦਾ ਸੀ। ਸੋ ਮਾਤਾ ਸਵਰਨ ਕੌਰ ਜੀ ਦੇ ਲੜਕੇ ਨੇ ਸ਼ਰਾਬ ਪੀਤੀ ਹੋਈ ਸੀ। ਇਸ ਕਰਕੇ ਉਸ ਨੇ ਆਪਣੀ ਘਰਵਾਲੀ ਦੀ ਗੱਲ ਵੱਲ ਧਿਆਨ ਨਾ ਦਿੱਤਾ ਤੇ ਆਖਣ ਲੱਗਾ, ਨਹੀਂ, ਆਪਾਂ ਘੁੰਮਣੀ Baba Hazara Singh Ji ਦੇ ਡੇਰੇ ਨਹੀਂ ਜਾਣਾ, ਆਪਾਂ ਦੋਵੇਂ ਜਾਣੇ ਘਰ ਜਾਣਾ ਹੈ। ਸੋ ਇਹ ਬਚਨ ਕਰਕੇ ਦੋਵੇਂ ਜੀ ਸਾਈਕਲ ਦੇ ਉੱਪਰ ਚੜ੍ਹ ਕੇ ਦਬੁਰਜੀ ਵੱਲ ਦੀ ਆ ਰਹੇ ਸਨ। ਜਦੋਂ ਦਬੁਰਜੀ ਪਿੰਡ ਦੇ ਨੇੜੇ ਪਹੁੰਚੇ ਤਾਂ ਦੋਵੇਂ ਜੀ ਸਾਈਕਲ ਤੋਂ ਹੇਠਾਂ ਡਿੱਗ ਗਏ। ਤੇ ਮਾਤਾ ਜੀ ਕਹਿੰਦੇ ਕਿ ਮੇਰੀ ਨੂੰਹ ਦੀ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ। ਤੇ ਦੋਵੇਂ ਜਾਣੇ ਔਖੇ ਸੌਖੇ ਘਰ ਪਹੁੰਚ ਗਏ। ਸੋ ਮਾਤਾ ਜੀ ਦਾ ਪੁੱਤਰ, ਜਿਸ ਦਾ ਨਾਮ ਬੂਆ ਸਿੰਘ ਸੀ, ਕਹਿੰਦੇ ਵੀ ਜਦੋਂ ਘਰ ਪਹੁੰਚਿਆ ਤਾਂ ਉਹਨੂੰ ਚੱਕਰ ਆਉਣ ਲੱਗ ਪਏ।
ਤੇ ਥੋੜ੍ਹੀ ਦੇਰ ਬਾਅਦ ਉਹਦੀ ਹਾਲਤ ਜਿਹੜੀ ਆ ਬਹੁਤ ਜ਼ਿਆਦਾ ਖਰਾਬ ਹੋ ਗਈ। ਉਸ ਦੀ ਹਾਲਤ ਨੂੰ ਦੇਖਦੇ ਹੋਏ ਪਰਿਵਾਰ ਵਾਲੇ ਉਸੇ ਵੇਲੇ ਬਟਾਲੇ ਹਸਪਤਾਲ ਲੈ ਗਏ, ਪਰ ਕੁਦਰਤ ਦਾ ਭਾਣਾ, ਉਸ ਦੀ ਹਾਲਤ ਸੁਧਰਨ ਦੀ ਥਾਂ ਦਿਨੋਂ ਦਿਨ ਵਿਗੜਦੀ ਗਈ। ਜਦੋਂ ਇਹ ਖਬਰ ਮਾਤਾ ਜੀ ਦੀ ਲੜਕੀ, ਜਿਸ ਨੂੰ ਉਹ ਮਿਲਣ ਆਏ ਸਨ ਵੱਡੇ ਘੁੰਮਣਾਂ ਵਾਲੀ, ਉਹਨੂੰ ਪਤਾ ਲੱਗੀ ਤਾਂ ਉਹ ਆਪਣੇ ਭਰਾ ਨੂੰ ਹਸਪਤਾਲੋਂ ਮਿਲ ਕੇ ਸਿੱਧੀ ਬਾਬਾ ਜੀ ਦੇ ਡੇਰੇ ਆ ਗਈ ਤੇ ਆ ਕੇ ਬਾਬਾ ਜੀ ਦੇ ਚਰਨਾਂ ਪਰਸ ਕੇ ਆਖਣ ਲੱਗੀ, ਬਾਬਾ ਜੀ ਕਿਰਪਾ ਕਰੋ, ਮੇਰਾ ਭਰਾ ਦੀ ਹਾਲਤ ਬੜੀ ਗੰਭੀਰ ਹੈ ਤੇ ਡਾਕਟਰ ਵੀ ਨਾਂਹ ਨੁੱਕਰ ਜਿਹੀ ਕਰ ਰਹੇ ਹਨ ਤੇ ਦਿਨੋਂ ਦਿਨ ਉਹਦੀ ਹਾਲਤ ਵਿਗੜਦੀ ਜਾ ਰਹੀ ਹੈ ਤੇ ਆਪ ਜੀ ਕਿਰਪਾ ਕਰਕੇ ਉਸ ਨੂੰ ਤੰਦਰੁਸਤੀ ਬਖਸ਼ ਦਿਓ। ਸੋ ਬਾਬਾ ਜੀ ਉਸ ਭੈਣ ਦੀਆਂ ਅਰਜ਼ਾਂ ਸੁਣ ਰਹੇ ਸਨ, ਤਾਂ ਜਦੋਂ ਬਾਬਾ ਜੀ ਦੇ ਕੋਲ ਉਹ ਅਰਜ਼ਾਂ ਕਰ ਰਹੀ ਸਨ,
ਜਦੋਂ ਬੀਬੀ ਜੀ ਨੇ ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ ਕੀਤੀਆਂ ਤਾਂ ਅੱਗੋਂ Baba Hazara Singh Ji ਬਚਨ ਕਰਨ ਲੱਗੇ। ਕਹਿੰਦੇ, ਭੈਣਾਂ ਭਰਾਵਾਂ ਦੀ ਸੁੱਖ ਮੰਗਦੀਆਂ ਹਨ, ਪਰ ਭਰਾ ਭੈਣਾਂ ਦੀ ਸੁੱਖ ਨਹੀਂ ਮੰਗਦੇ। ਤੇ ਨਾਲ ਹੀ ਕਹਿ ਦਿੱਤਾ ਕਿ ਉਸਨੇ ਨਹੀਂ ਬਚਣਾ। ਜਦੋਂ ਬਾਬਾ ਜੀ ਦਾ ਇਹ ਬਚਨ ਉਸ ਭੈਣ ਨੇ ਸੁਣਿਆ ਤਾਂ ਉਸ ਦੀਆਂ ਭੁੱਬਾਂ ਨਿਕਲ ਆਈਆਂ। ਉਸ ਨੂੰ ਪਤਾ ਸੀ ਕਿ ਮਹਾਂਪੁਰਖਾਂ ਦੇ ਜੋ ਮੁਖ ਵਿੱਚੋਂ ਬਚਨ ਹੈ, ਉਹ ਅਟੱਲ ਹੋ ਜਾਂਦੇ ਹਨ। ਤੇ ਨਾਲ ਉਸ ਨੂੰ ਇਹ ਵੀ ਭਰੋਸਾ ਸੀ ਕਿ ਜੇ ਮਹਾਂਪੁਰਖ ਚਾਹੁਣ ਤਾਂ ਉਸ ਦੀ ਮੌਤ ਵੀ ਟਲ ਸਕਦੀ ਹੈ, ਉਸ ਨੂੰ ਜੀਵਨ ਮਿਲ ਸਕਦਾ ਹੈ। ਤਾਂ ਉਸ ਬੀਬੀ ਨੇ
ਬਾਬਾ ਜੀ ਦੇ ਚਰਨ ਘੁੱਟ ਕੇ ਪਕੜ ਲਏ ਤੇ ਹੰਝੂਆਂ ਦੇ ਨਾਲ ਧੋ ਸੁੱਟੇ। ਆਖਣ ਲੱਗੀ, ਬਾਬਾ ਜੀ ਕਿਰਪਾ ਕਰ ਦਿਓ, ਮੇਰੇ ਭਰਾ ਨੂੰ ਤੁਸੀਂ ਬਚਾ ਸਕਦੇ ਹੋ, ਹੋਰ ਕੋਈ ਸੰਸਾਰ ਦੀ ਤਾਕਤ ਨਹੀਂ ਜੋ ਉਸ ਨੂੰ ਜੀਵਨ ਦਾਨ ਦੇ ਸਕੇ। ਸੋ ਉਸ ਬੀਬੀ ਦੀਆਂ ਕੂਕਾਂ, ਬੇਨਤੀਆਂ ਦਰਗਾਹ ਦੇ ਵਿੱਚ ਪ੍ਰਵਾਨ ਹੋਈਆਂ।
ਤਾਂ ਬਾਬਾ ਜੀ ਮਿਹਰਾਂ ਦੇ ਘਰ ਵਿੱਚ ਆਏ ਤੇ ਆਖਣ ਲੱਗੇ, ਜਾ ਬੀਬੀ, ਉੱਥੋਂ ਲੱਸੀ ਲੈ ਜਾ ਤੇ ਉਸ ਨੂੰ ਛਕਾ ਦਈਂ, ਬਾਬਾ ਨਾਨਕ ਆਪੇ ਕਿਰਪਾ ਕਰ ਦੇਗਾ। ਤੇ ਬੀਬੀ ਨੇ ਉਸੇ ਵੇਲੇ ਹੀ ਇੱਕ ਬੋਤਲ ਲਈ ਤੇ ਉਸ ਵਿੱਚ ਲੱਸੀ ਦਾ ਬਾਟਾ ਪਾਇਆ ਤੇ ਹਸਪਤਾਲ ਲੈ ਆਈ। ਤੇ ਇੱਥੇ ਜੋ ਬੂਆ ਸਿੰਘ, ਇਸ ਲੜਕੀ ਦਾ ਵੀਰ, ਹਸਪਤਾਲ ਵਿੱਚ ਪਿਆ ਸੀ, ਉਸ ਨੂੰ ਛਕਾਈ। ਤੇ ਜਦੋਂ ਉਸ ਨੂੰ ਲੱਸੀ ਛਕਾਈ ਤਾਂ ਉਸ ਦੀ ਹਾਲਤ ਸੁਧਰਨੀ ਚਾਲੂ ਹੋ ਗਈ। ਜਿਹੜਾ ਬੇਹੋਸ਼ੀ ਦੀ ਹਾਲਤ ਵਿੱਚ ਸੀ, ਡਾਕਟਰਾਂ ਵੱਲੋਂ ਵੀ ਨਾਂਹ ਨੁੱਕਰ ਹੋ ਰਹੀ ਸੀ, ਉਹ ਨੌ ਬਰ ਨੌ ਹੋਣਾ ਸ਼ੁਰੂ ਹੋ ਗਿਆ। ਤੇ ਜਦੋਂ ਉਹ ਚੰਗੀ ਤਰ੍ਹਾਂ ਠੀਕ ਹੋਇਆ ਤਾਂ ਉਸ ਨੇ ਆ ਕੇ ਦੱਸਿਆ, ਕਹਿੰਦਾ, ਜਦੋਂ ਮੈਂ ਹਸਪਤਾਲ ਬੇਹੋਸ਼ੀ ਦੀ ਹਾਲਤ ਵਿੱਚ ਸੀ ਤਾਂ ਮੈਨੂੰ ਇਵੇਂ ਜਾਪਦਾ ਸੀ ਜਿਵੇਂ ਬਾਬਾ ਨਾਨਕ ਜੀ ਦੇ ਨਾਲ ਇੱਕ ਹੋਰ ਸਾਧੂ ਮੇਰੇ ਕੋਲ ਆਏ ਤੇ ਆ ਕੇ ਮੈਨੂੰ ਥਾਪਣਾ ਦਿੱਤੀ ਅਤੇ ਸਾਧੂ ਨੇ ਮੇਰੇ ਮੱਥੇ ਤੇ ਲਿਖ ਕੇ ਆਖਿਆ, ਜਾ, ਤੇਰੀ ਲੋੜ ਨਹੀਂ ਹੈ। ਭਾਵ ਲੇਖਾਂ ਨੂੰ ਵੀ ਮਹਾਂਪੁਰਖ ਪਾੜ ਦਿੰਦੇ ਹਨ। ਜੇ ਕਿਸੇ ਦੀ ਉਮਰ ਘਟ ਜਾਵੇ ਤਾਂ ਉਹ ਵੀ ਮਹਾਂਪੁਰਖ ਸਾਧੂ ਵਧਾ ਦਿੰਦੇ ਹਨ, ਕਿਉਂਕਿ ਸਾਧੂਆਂ ਮਹਾਂਪੁਰਖਾਂ ਦੀ ਦਰਗਾਹ ਦੇ ਵਿੱਚ ਚੱਲਦੀ ਹੈ। ਤੇ ਸੋ ਇਸ ਤਰ੍ਹਾਂ ਉਸ ਪਰਿਵਾਰ ਦਾ ਬਾਬਾ ਜੀ ਨੇ ਭਲਾ ਕੀਤਾ ਤੇ ਉਹ ਪਰਿਵਾਰ ਹਮੇਸ਼ਾ ਲਈ ਬਾਬੇ ਜੀ ਦੇ ਦਰ ਦੇ ਨਾਲ ਜੁੜ ਗਿਆ। ਕਹਿੰਦੇ 2-3 ਦਿਨ ਬਾਅਦ ਆਪਾਂ ਫਿਰ ਸਾਰਾ ਪਰਿਵਾਰ ਬਾਬਾ ਜੀ ਦੇ ਡੇਰੇ ਲੰਗਰ ਲੈ ਕੇ ਆਏ। ਤੇ ਗੁਰਬਾਣੀ ਵੀ ਫਰਮਾਨ ਕਰਦੀ ਹੈ, ਟੂਟੀ ਗੰਢਨਹਾਰ ਗੋਪਾਲ। ਸੋ ਧੁਰ ਦਰਗਾਹੋਂ ਉਸ ਵੀਰ ਨੂੰ ਵਾਪਸ ਲੈ ਕੇ ਆਉਣ ਵਾਲੇ ਮਹਾਂਪੁਰਖਾਂ ਦਾ ਸਾਰਾ ਪਰਿਵਾਰ ਕੋਟਾਨ ਕੋਟਾਨ ਸ਼ੁਕਰਾਨਾ ਕਰਦਾ ਨਹੀਂ ਥੱਕ ਰਿਹਾ ਸੀ। ਸੋ ਇਹ ਸਾਧੂਆਂ ਦੀ ਕਮਾਈ ਬੋਲਦੀ ਹੈ। ਸਾਧੂ ਉੱਪਰ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਜਿਹੜੇ ਤਾਂ ਸਾਧੂਆਂ ਦੇ ਬਚਨਾਂ ਉੱਪਰ ਚੱਲਦੇ ਹਨ, ਉਹਨਾਂ ਜੀਵਾਂ ਦਾ ਮਹਾਂਪੁਰਖ ਆਪ ਭਲਾ ਕਰ ਦਿੰਦੇ ਹਨ। ਮਹਾਂਪੁਰਖ ਕਹਿੰਦੇ ਹੁੰਦੇ ਸਨ ਕਿ ਜਦੋਂ ਕੋਈ ਜੀਵ ਘਰੋਂ ਚੱਲਦਾ, ਸਾਨੂੰ ਉੱਥੋਂ ਹੀ ਪਤਾ ਲੱਗ ਜਾਂਦਾ ਕਿ ਉਹ ਇੱਥੇ ਕੀ ਕਰਨ ਆ ਰਿਹਾ ਹੈ, ਕਿਹੋ ਜਿਹੀ ਉਸਦੀ ਸ਼ਰਧਾ ਹੈ। ਸੋ ਆਓ ਪਿਆਰਿਓ, ਆਪਾਂ ਵੀ ਬਾਬਾ ਜੀ ਦੇ ਬਚਨਾਂ ਦੇ ਉੱਪਰ ਚੱਲੀਏ, ਮਲ ਪਖਾਨਾ ਦਾ ਤਿਆਗ ਕਰੀਏ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਕਰੀਏ, ਤਾਂ ਜੋ ਸਾਡਾ ਵੀ ਦਰਗਾਹ ਦੇ ਵਿੱਚ ਸਾਡੇ ਔਗਣਾਂ ਦਾ ਲੇਖਾ ਖਤਮ ਹੋ ਸਕੇ, ਕਿਉਂਕਿ ਇਹ ਜੁਗਤੀ ਮਹਾਂਪੁਰਖਾਂ ਦੇ ਕੋਲ ਹੀ ਹੁੰਦੀ ਹੈ। ਸੋ ਤਾਂ ਹੀ ਇਹ ਸਾਡਾ ਲੇਖਾ ਪਾਟਣਾ ਹੈ, ਜੇ ਆਪਾਂ ਗੁਰੂ ਵਾਲੇ ਬਣ ਕੇ ਸਿਮਰਨ ਕਰਕੇ, ਬਾਣੀ ਪੜ੍ਹ ਕੇ, ਮਹਾਂਪੁਰਖਾਂ ਦੇ ਦੱਸੇ ਬਚਨਾਂ ਦੇ ਉੱਪਰ ਚੱਲ ਕੇ ਜੀਵਨ ਬਤੀਤ ਕਰਾਂਗੇ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਵੋ। ਬੋਲਦਿਆਂ ਚੱਲਦਿਆਂ ਇੱਕ ਨਹੀਂ ਬੜੀਆਂ ਗਲਤੀਆਂ ਹੋ ਗਈਆਂ, ਸਭ ਬਖਸ਼ਣਯੋਗ ਹੈ। ਸੋ ਕਿਰਪਾ ਕਰਕੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।